ਇਹ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਜਿਹੜੀ CCTV footage TV screen ਦੇ ਉੱਪਰ ਇੱਕ ਜਿਹੜਾ ਸ਼ਖਸ ਹੈ, ਜਿਸ ਨੇ ਕਾਲਾ ਪਜਾਮਾ ਪਾਇਆ ਤੇ ਹਰੀ ਟੀ-ਸ਼ਰਟ ਪਾਈ ਹੋਈ ਹੈ, ਬਿਲਕੁਲ ਕਿਸੇ ਦਾਅ ਨਾਲ ਆ ਕੇ ਇਸ ਐਕਟੀਵਾ ਦੇ ਉੱਪਰ ਬੈਠ ਗਿਆ ਹੈ, ਤਾਂ ਆਲੇ ਦੁਆਲੇ ਦੇਖ ਰਿਹਾ ਬੜਾ ਚੁਕੰਨਾ ਹੋ ਕੇ। ਕੋਈ ਵੱਡਾ ਹੀ ਚੰਨ ਚਾੜ੍ਹਨ ਆਇਆ ਇਹ ਨੌਜਵਾਨ ਜਿਹੜਾ ਤੁਹਾਨੂੰ ਦੱਸ ਦਈਏ ਕਿ ਚੋਰੀ ਕਰਨ ਆਇਆ ਹੈ। ਕੀ ਪਤਾ ਇਸਨੇ ਪਹਿਲਾਂ ਕਿੰਨੀਆਂ ਕੁ ਗੱਡੀਆਂ ਸ਼ਹਿਰ ਵਿੱਚੋਂ ਉਡਾਈਆਂ ਹੋਣਗੀਆਂ। ਘਟਨਾ ਅੰਮ੍ਰਿਤਸਰ ਦੇ ਥਾਣਾ ਸਦਰ ਦੇ ਤਹਿਤ ਆਉਂਦੇ ਇਲਾਕਾ ਚਾਂਦ ਐਵੀਨਿਊ ਸੈਕਟਰ 2 ਗਲੀ ਨੰਬਰ 1 ਦਾ, ਜਿੱਥੋਂ ਕਿ ਇਹ ਗੱਡੀ ਸ਼ੁਭਮ ਅਗਰਵਾਲ ਦੀ ਦੱਸੀ ਜਾ ਰਹੀ ਹੈ। ਸ਼ੁਭਮ ਅਗਰਵਾਲ ਦਾ ਇਹ ਐਕਟੀਵਾ ਇਹ ਜਿਹੜਾ ਚੋਰ ਹੈ ਚੋਰੀ ਕਰਨ ਵਾਸਤੇ ਇੱਥੇ ਪਹੁੰਚਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆਲੇ ਦੁਆਲੇ ਦੇਖਣ ਦੇ ਬਾਵਜੂਦ ਇਹਨੇ ਗੱਡੀ ਦੇ ਵਿੱਚ ਚਾਬੀ ਨੁਮਾ ਚੀਜ਼ ਲਾ ਕੇ ਗੱਡੀ ਦਾ ਜਿਹੜਾ ਹੈਂਡਲ ਲੌਕ ਹੈ ਉਹ ਖੋਲ੍ਹ ਲਿਆ। ਤਾਂ ਹੁਣ ਤਸਵੀਰਾਂ 'ਚ ਜਿਸ ਤਰ੍ਹਾਂ ਤੁਸੀਂ CCTV footage ਚੱਲ ਰਹੀ ਹੈ, ਤਾਂ ਹੁਣ ਇਹ ਖੜਾ ਹੁੰਦਿਆਂ ਹੀ ਇਹ ਸਾਰਾ ਜਿਹੜੀ ਘਟਨਾ ਜਿਹੜੀ CCTV 'ਚ ਕੈਦ ਹੋ ਰਹੀ ਹੈ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਪਣਾ ਮੂੰਹ ਛੁਪਾ ਰਿਹਾ। ਭਰ ਗਰਮੀ ਦੇ ਵਿੱਚ ਇਹ ਜਿਹੜਾ ਚੋਰ ਹੈ, ਇਸਨੇ ਇੱਕ ਜਿਹੜਾ ਕੱਪੜੇ ਦੇ ਨਾਲ, ਜਿਹੜਾ ਮਫਲਰ ਟਾਈਪ ਜਿਹੜਾ ਕੱਪੜਾ, ਉਹਦੇ ਨਾਲ ਆਪਣਾ ਮੂੰਹ ਲਪੇਟ ਲਿਆ, ਸਿਰ ਤੋਂ ਲੈ ਕੇ ਮੂੰਹ ਤੱਕ, ਕਿ ਮੈਂ ਪਹਿਚਾਣ 'ਚ ਨਾ ਆਵਾਂ, ਜੇ ਕੋਈ ਸ਼ਖਸ ਨੇ ਮੈਨੂੰ ਵੇਖ ਵੀ ਲਿਆ ਹੋਵੇ, ਮੈਂ ਰਸਤਾ ਭਟਕ ਕੇ ਕਿਸੇ ਦੇ ਹੱਥ ਕਾਬੂ ਨਾ ਆ ਜਾਵਾਂ। ਪਰ ਇਹ ਜਿਹੜੀ CCTV ਤੋਂ ਸਾਫ਼ ਜੇ ਪੁਲਿਸ ਤਫਤੀਸ਼ ਕਰੇ ਤਾਂ ਇਹ ਚੋਰ ਨੂੰ ਫੜਨਾ ਕੋਈ ਜ਼ਿਆਦਾ ਔਖਾ ਨਹੀਂ। ਇਹ ਹੋ ਸਕਦਾ ਇਸੇ ਇਲਾਕੇ ਦਾ ਹੀ ਹੋਵੇ, ਫਤਿਹਗੜ੍ਹ ਚੂੜੀਆਂ ਰੋਡ ਦਾ, ਜਾਂ ਪਹਿਲਾਂ ਵੀ ਇਹਦੇ ਤੇ ਕੋਈ ਅਪਰਾਧਿਕ ਮਾਮਲੇ ਦਰਜ ਹੋਏ ਹੋਣ, ਇਹ ਤਾਂ ਜਾਂਚ ਦਾ ਵਿਸ਼ਾ। ਪਰ ਫਿਲਹਾਲ ਥਾਣਾ ਸਦਰ ਵਿਖੇ ਸ਼ੁਭਮ ਅਗਰਵਾਲ ਵੱਲੋਂ ਰਿਪੋਰਟ ਜਿਹੜੀ ਹੈ ਦਰਜ ਕਰਵਾ ਦਿੱਤੀ ਗਈ ਹੈ। ਤਾਂ ਇਸੇ ਤਰ੍ਹਾਂ ਹੀ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਹਨ। ਨਸ਼ੇ ਦੀ ਦਲਦਲ 'ਚ ਫਸੇ ਆਏ ਦਿਨ ਨੌਜਵਾਨ ਚੋਰੀਆਂ ਨਾਲ ਹੀ ਆਪਣੇ ਨਸ਼ੇ ਦੀ ਪੂਰਤੀ ਕਰਦੇ ਹਨ ਤੇ ਆਮ ਲੋਕਾਂ ਦਾ ਜੀਵਨ ਇਹਨਾਂ ਨੇ ਤਬਾਹ ਕੀਤਾ ਹੋਇਆ। ਇਹ ਸੀ R BHARAT ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।